ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਲੱਗੇ ਹਾਂ ਪੂਰੀਆਂ ਬਣਾਉਣ। ਨਾ ਕੋਈ ਮੈਦਾ, ਨਾ ਕੋਈ ਮਿੱਠਾ ਸੋਡਾ, ਕੁਛ ਨਹੀਂ ਪਾਉਣਾ। ਆਪਾਂ ਸਿਰਫ ਆਟੇ ਦੇ ਵਿੱਚ ਦੋ ਮੁੱਠੀਆਂ ਸੂਜੀ ਦੀਆਂ ਪਾਉਣ ਲੱਗੇ ਹਾਂ ਬਸ। ਸੂਜੀ ਪਾ ਕੇ ਇਹਦੇ ਨਾਲ ਬਹੁਤ ਹੀ ਲਾਈਟ ਜਿਹੀਆਂ ਬਣ ਜਾਂਦੀਆਂ ਨੇ। ਬਸ ਇੰਨੀ ਕੁ ਆਪਾਂ ਸੂਜੀ ਪਾਉਣੀ ਆ ਆਟੇ ਦੇ ਵਿੱਚ। ਥੋੜਾ ਜਿਹਾ ਆਪਾਂ ਪਾ ਲਿਆ ਘਿਓ, ਤਾਂ ਕਿ ਇਹ ਆਪਣੀਆਂ ਪੂਰੀਆਂ ਜਿਹੜੀਆਂ ਸੌਫਟ ਹੋਣ, ਨਰਮ ਹੋਣ। ਅੱਜ ਆਪਾਂ ਪੂਰੀਆਂ ਬਣਾਵਾਂਗੇ, ਪੂਰੀਆਂ ਬਣਾ ਕੇ ਬੱਚਿਆਂ ਨੂੰ ਖਿਲਾਵਾਂਗੇ। ਅੱਜ ਛੁੱਟੀ ਦਾ ਦਿਨ ਆ, ਬੱਚੇ ਕਹਿੰਦੇ ਅਸੀਂ ਪੂਰੀਆਂ ਖਾਣੀਆਂ ਨੇ। ਲਓ ਜੀ, ਆਪਾਂ ਹੁਣ ਪੂਰੀਆਂ ਦਾ ਆਟਾ ਲਿਆ ਗੁੰਨ, ਗੁੰਨ ਕੇ ਹੁਣ ਆਪਾਂ ਇਹਨੂੰ ਅੱਧੇ ਘੰਟੇ ਲਈ ਸੈੱਟ ਹੋਣ ਲਈ ਰੱਖ ਦਿਆਂਗੇ, ਤਾਂ ਕਿ ਜਿਹੜੀਆਂ ਪੂਰੀਆਂ ਆਪਣੀਆਂ ਵਧੀਆ ਫੁੱਲੀਆਂ ਫੁੱਲੀਆਂ ਬਣਨ। ਹੱਥ ਲਾ ਕੇ ਤਾਂ ਕਰਕੇ ਉੱਤੇ ਦੇ ਦਾਂਗੇ ਪੂਣਾ। ਲਓ ਜੀ, ਆਪਾਂ ਹੁਣ ਚਿੱਟੇ ਛੋਲੇ ਬਣਾਉਣ ਲੱਗੇ ਹਾਂ। ਚਿੱਟੇ ਛੋਲਿਆਂ ਲਈ ਆਪਾਂ ਤੜਕਾ ਭੁੰਨਣ ਲੱਗੇ ਹਾਂ। ਤੜਕਾ ਮੈਂ ਕੱਟ ਕੇ ਰੱਖ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਤੜਕਾ ਜਦੋਂ ਭੁੱਜ ਗਿਆ, ਚਿੱਟੇ ਛੋਲੇ ਪਾ ਕੇ ਆਪਾਂ ਚਿੱਟੇ ਛੋਲੇ ਤਿਆਰ ਕਰਾਂਗੇ ਪੂਰੀਆਂ ਵਾਸਤੇ। ਬੱਚੇ ਕਹਿੰਦੇ ਨਾਲ ਅਸੀਂ ਚਿੱਟੇ ਛੋਲੇ ਖਾਣੇ ਆ। ਆਪਾਂ ਇਹਨਾਂ ਨੂੰ ਧਨੀਏ ਦੇ ਨਾਲ ਗਾਰਨਿਸ਼ ਕਰਾਂਗੇ ਤੇ ਨਾਲ ਹੀ ਆਪਾਂ ਦਹੀਂ ਤਿਆਰ ਕੀਤਾ ਹੈ ਤੇ ਨਾਲ ਹੀ ਆਪਾਂ ਸੈਲਡ ਕੱਟਤਾ, ਨਾਲ ਹੀ ਮਿਰਚਾਂ ਦਾ ਅਚਾਰ ਬਣਾਇਆ ਸੀ। ਲਓ ਜੀ, ਆਪਾਂ ਹੁਣ ਪੂਰੀਆਂ ਬਣਾਉਣ ਲੱਗੇ ਹਾਂ। ਘਿਓ ਆਪਣਾ ਹੋ ਗਿਆ ਗਰਮ, ਕੜਾਹੀ 'ਚ ਮੈਂ ਪਹਿਲਾਂ ਹੀ ਪਾ ਕੇ ਰੱਖਿਆ ਹੋਇਆ ਸੀ। ਫੁੱਲੀਆਂ ਫੁੱਲੀਆਂ, ਨਾ ਆਪਾਂ ਕੋਈ ਬੇਕਿੰਗ ਸੋਡਾ ਪਾਇਆ, ਕੁਛ ਨਹੀਂ ਪਾਇਆ, ਨਾ ਮਿੱਠਾ ਸੋਡਾ, ਨਾ ਕੁਛ ਹੋਰ। ਦੇਖੋ ਕਿੰਨੀਆਂ ਵਧੀਆ ਬਣੀਆਂ ਆਪਣੀਆਂ। ਆਟਾ ਬਿਲਕੁਲ ਐਨ ਸੈੱਟ ਹੋ ਗਿਆ ਸੀਗਾ। ਦੇਖੋ ਕਿੰਨੀਆਂ ਵਧੀਆ ਬਣ ਰਹੀਆਂ ਪੂਰੀਆਂ, ਪੂਰੀਆਂ ਐਨ ਫੁੱਲ ਫੁੱਲ ਕੇ ਬਣ ਰਹੀਆਂ ਨੇ। ਲਓ ਜੀ, ਆਓ ਜੀ, ਤੁਸੀਂ ਵੀ ਛਕੋ ਗਰਮਾ ਗਰਮ ਪੂਰੀਆਂ ਛੋਲਿਆਂ ਦੇ ਨਾਲ। ਸਵੀਟ ਡਿਸ਼ ਦੇ ਵਿੱਚ ਅਸੀਂ ਰੈਡੀ ਕੀਤੀ ਆ ਖੀਰ, ਉਹ ਵੀ ਆਪਣੀ ਰੈਡੀ ਆ। ਆਓ ਸਾਰੀਆਂ ਮੇਰੀਆਂ ਭੈਣਾਂ, ਬੱਚੇ ਸਭ ਆ ਕੇ ਛਕੋ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ, ਦੱਸਣਾ ਤੁਹਾਨੂੰ ਕਿੱਦਾਂ ਲੱਗਿਆ। ਲਓ ਜੀ, ਆਪਣੀ ਖੀਰ ਰੈਡੀ ਹੈ। ਮਿੱਠਾ ਆਪਾਂ ਪਾਤਾ, ਬਦਾਮ ਆਪਾਂ ਭਿਉਂ ਕੇ ਰੱਖੇ ਸੀ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਕੱਟ ਕੇ ਆਪਾਂ ਇਹਨਾਂ ਨੂੰ ਵਿੱਚ ਪਾਉਣ ਲੱਗੇ ਖੀਰ ਦੇ, ਦੇ ਨਾਲ ਗਾਰਨਿਸ਼ ਕਰਨ ਲੱਗੇ ਖੀਰ ਨੂੰ। ਬੱਚੇ ਜ਼ਿਆਦਾ ਡਰਾਈ ਫਰੂਟ ਪਸੰਦ ਨਹੀਂ ਕਰਦੇ, ਇਸ ਕਰਕੇ ਮੈਂ ਬਦਾਮ ਹੀ ਪਾਏ ਨੇ, ਹੋਰ ਨਹੀਂ ਕੋਈ ਚੀਜ਼ ਪਾਈ। ਤੁਸੀਂ ਕੁਛ ਵੀ ਪਾ ਸਕਦੇ ਹੋ, ਜਿਹੜੇ ਵੀ ਤੁਹਾਨੂੰ ਪਸੰਦ ਨੇ, ਜਿਹੜੀ ਚੀਜ਼ ਤੁਹਾਨੂੰ ਪਸੰਦ ਹੈ, ਡਰਾਈ ਫਰੂਟ ਪਾ ਸਕਦੇ ਹੋ ਤੁਸੀਂ। ਆਪਣੀ ਖੀਰ ਹੁਣ ਰੈਡੀ ਹੈ ਸਰਵ ਕਰਨ ਲਈ। ਤੁਸੀਂ ਵੀ ਆਓ, ਛਕੋ ਤੇ ਛਕ ਕੇ ਦੱਸਣਾ ਕਿੱਦਾਂ ਦੀ ਲੱਗੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।